ਦੋ ਪਾਰਟੀਆਂ ਆਪਸ ਵਿੱਚ ਇਹ ਜੁਦਾਈ ਕਰ ਰਹੀਆਂ, ਇੱਕ ਪਾਰਟੀ ਵੱਲੋਂ ਇਹ ਬਣਾਇਆ ਜਾ ਰਿਹਾ ਤੇ ਦੂਜੀ ਧਿਰ ਹੈਗੀ ਆ ਉਹ ਇਸ ਅੱਡੇ ਨੂੰ ਨਹੀਂ ਬਣਾਉਣ ਦੇ ਰਹੀ। ਕੀ ਲੱਗਦਾ ਕਿ ਸਵਾਰੀਆਂ ਔਖੀਆਂ ਹੁੰਦੀਆਂ ਸੀ?
ਹੁੰਦੀਆਂ ਸਵਾਰੀਆਂ ਉਹ ਪਰੇ ਜਾ ਕੇ ਖੜਦੀਆਂ ਸੀ, ਹੁਣ ਅੱਡੇ 'ਚ ਤਾਂ ਬਹਿਣਗੀਆਂ।
ਅੱਜ ਇੱਕ ਵੀਡੀਓ ਵਾਇਰਲ ਹੋਈ ਆ ਤੁਹਾਡੇ ਪਿੰਡ ਦੀ, ਬੜਾ ਇਕੱਠ ਹੋਇਆ ਵੀਡੀਓ ਦੇ ਵਿੱਚ, ਕਹਿੰਦੇ ਕਿ ਅੱਡਾ ਨਹੀਂ ਬਣਨ ਦੇਣਾ। ਉਹ ਪਤਾ ਲੱਗਿਆ ਕਿ ਕੌਣ ਜਿਹੜੇ ਕਹਿੰਦੇ ਵੀ ਅੱਡਾ ਨਹੀਂ ਬਣਨ ਦੇਣਾ?
ਕੋਈ ਵੀ ਗੱਡੀ ਆਉਂਦੀ ਆ, ਰੁਕਦੀ ਆ ਤੇ ਇੱਕ ਟਾਇਰ ਥੱਲੇ ਲੈਂਦਾ ਹੈ।
ਹੂੰ
ਲੈਂਦਾ। ਇਹ ਤਾਂ ਤੁਸੀਂ ਵੀ ਸਮਝਦਾਰ ਹੈ ਵੀ ਉਹਦੇ ਵਿੱਚ ਕਿੰਨੀ ਗਲਤੀ ਆ।
ਹੂੰ
ਕੱਲ ਨੂੰ ਬੱਚਿਆਂ ਦਾ ਕੋਈ ਨੁਕਸਾਨ ਹੁੰਦਾ ਤਾਂ ਪੰਚਾਇਤ ਦੇਣਦਾਰ ਹੈਗੀ ਆ ਇਸ ਚੀਜ਼ ਦੀ।
ਕੀ ਕਹਿੰਦੇ
ਇਹ ਪੰਚਾਇਤ ਪਿੰਡ ਦੀ ਜਿਹੜੀ ਹੈ ਜਦ ਫੜੀ ਬੈਠੀ, ਇਹ ਕਹਿੰਦੇ ਇੱਥੇ ਬਣਨਾ ਚਾਹੀਦਾ।
ਕੀ ਕਹਿੰਦੀ? ਹੂੰ
ਤੜਕੇ ਵੀ ਰੌਲਾ ਪਿਆ ਇਹ ਗੱਲ ਦਾ, ਇਹ ਮਗਰ ਕਰਕੇ ਕਿਉਂ ਨਹੀਂ ਬਣਾਉਂਦੇ ਜੀ?
ਕੀ ਲੱਗਦਾ ਕਿ ਅੱਡਾ ਬਣਨਾ ਚਾਹੀਦਾ ਹੁਣ ਵੈਸੇ?
ਅੱਡਾ ਬਣਨਾ ਚਾਹੀਦਾ, ਇਹ ਸਹਿਮਤ ਆ ਸੀ।
ਹਾਂ,
ਅੱਡਾ ਬਣਨਾ ਬ- ਪਿੱਛੇ ਚਾਹੀਦਾ ਕੰਧ।
ਪਿੱਛੇ ਬਣਨਾ ਚਾਹੀਦਾ।
ਹਾਂ, ਇਹ ਨਹੀਂ ਪਿੰਡ ਦਾ ਕੰਮ ਹੁੰਦਾ ਸੀ, ਰੋਕਦੇ ਆ।
ਪਿੰਡ ਵਾਲੇ ਵੈਸੇ ਇਸ ਗੱਲ ਤੋਂ ਸਹਿਮਤ ਨੇ ਕਿ ਸਾਡੇ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਆਮ ਆਦਮੀ ਪਾਰਟੀ ਤੋਂ, ਜਾਂ ਉੱਥੇ ਦੇ ਸਰਪੰਚ ਨੇ ਰਾਜੂ ਜੀ, ਵਧੀਆ ਕੰਮ ਕਰ ਰਹੇ ਨੇ। ਪਰ ਉਹਨਾਂ ਨੇ ਇਹ ਇੱਕ ਨੈਗੇਟਿਵ ਪੁਆਇੰਟ ਉਹਨਾਂ ਦਾ ਇਹ ਆ ਰਿਹਾ ਕਿ ਜਿਹੜਾ ਬੱਸ ਸਟੈਂਡ ਬਣ ਰਿਹਾ, ਅੱਡਾ ਬਣ ਰਿਹਾ ਹੈਗਾ ਬੱਸ ਸਟੈਂਡ ਤੇ, ਉਹ ਜਮਾਂ ਰੋਡ ਤੇ ਬਣਦਾ ਰਿਹਾ, ਵੀ ਕੱਲ ਨੂੰ ਕੋਈ ਇੱਥੇ ਘਟਨਾ ਵਾਪਰਦੀ ਹੈ ਜਾਂ ਕੋਈ ਬੱਚੇ ਦੀ ਲੈ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਲੈ ਕੇ, ਤਾਂ ਫਿਰ ਉਹਦਾ ਜ਼ਿੰਮੇਵਾਰ ਕੀ ਪੰਚਾਇਤ ਹੋਊ?
ਮਤਲਬ ਆਪਾਂ ਸਾਡੀ ਕੋਈ ਭਾਵਨਾ ਨਹੀਂ ਆ ਅਸੀਂ ਕਿਸੇ ਨੂੰ ਤੰਗ ਕਰਨਾ। ਅਸੀਂ ਤਾਂ ਪਿੰਡ ਦੇ ਲੋਕਾਂ ਦੀ ਸਹੂਲਤ ਲਈ, ਆਪਦੇ ਬੱਚਿਆਂ ਲਈ, ਲੋਕਾਂ ਲਈ ਉਹ ਬਣਾ ਰਹੇ ਆ।
ਤੁਸੀਂ ਜੁੜੇ ਹੋ Awaaz Punjab Di ਚੈਨਲ ਦੇ ਨਾਲ। ਅੱਜ ਆਪਾਂ ਖੜੇ ਹਾਂ ਪਿੰਡ ਢਿੱਲਵਾਂ ਕਲਾਂ ਦੇ ਵਿੱਚ। ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਪਿੰਡ ਢਿੱਲਵਾਂ ਕਲਾਂ ਦੇ ਇਸ ਅੱਡੇ ਦੀਆਂ, ਜਿਹੜਾ ਨਵਾਂ ਬਣ ਜਾ ਰਿਹਾ। ਪਰ ਅੱਜ ਜੇ ਗੱਲ ਕਰੀਏ ਤਾਂ ਅੱਜ ਇੱਥੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਦੋ ਪਾਰਟੀਆਂ ਆਪਸ ਵਿੱਚ ਇਹ ਜੁਦਾਈ ਕਰ ਰਹੀਆਂ, ਇੱਕ ਪਾਰਟੀ ਵੱਲੋਂ ਇਹ ਬਣਾਇਆ ਜਾ ਰਿਹਾ ਤੇ ਦੂਜੀ ਧਿਰ ਹੈਗੀ ਆ ਉਹ ਇਸ ਅੱਡੇ ਨੂੰ ਨਹੀਂ ਬਣਾਉਣ ਦੇ ਰਹੀ। ਆਖਰਕਾਰ ਕਿਹੜੀ ਧਿਰ ਹੈਗੀ ਆ ਜਿਹੜੀ ਉਹ ਅੱਡੇ ਨੂੰ ਬਣਾ ਰਹੀ ਹੈ ਤੇ ਕਿਹੜੀ ਉਹ ਧਿਰ ਹੈਗੀ ਆ ਜਿਹੜੀ ਇਹ ਅੱਡੇ ਨੂੰ ਨਹੀਂ ਬਣਨ ਦੇ ਰਹੀ, ਉਹਦਾ ਕੀ ਕਾਰਨ ਹੈਗਾ? ਪਰ ਸਵਾਰੀਆਂ ਨੂੰ ਜੇ ਕੱਲ ਗੱਲ ਕਰੀਏ ਤਾਂ ਵੀਡੀਓ ਦੇ ਵਿੱਚ ਇਹ ਵੀ ਦੱਸਿਆ ਗਿਆ ਸੀ ਕਿ ਜਿਹੜਾ ਇਹ ਟਰਾਂਸਫਾਰਮ ਲੱਗਿਆ ਏ, ਸਵਾਰੀਆਂ ਇਸ ਟਰਾਂਸਫਾਰਮ ਦੀ ਛਾਵੇਂ ਖੜਦੀਆਂ ਨੇ ਤੇ ਉਹਨਾਂ ਲਈ ਅੱਡਾ ਬਣਨਾ ਚਾਹੀਦਾ। ਪਰ ਨਾਲ ਨਾਲ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਤਸਵੀਰ ਹੋਰ ਸਾਂਝੀ ਕਰ ਦਿਓ ਕਿ ਇੱਕ ਅੱਡਾ ਉਧਰਲੇ ਪਾਸੇ ਵੀ ਬਣਿਆ ਹੋਇਆ ਨੇ, ਉਹ ਵੀ ਪਤਾ ਕਰਾਂਗੇ ਕਦੋਂ ਦਾ ਬਣਿਆ ਹੋਇਆ ਤੇ ਕੀ ਇੱਥੇ ਦੁਬਾਰਾ ਅੱਡਾ ਬਣਾਉਣ ਦੀ ਲੋੜ ਹੈਗੀ ਆ ਜਾਂ ਬਣਨਾ ਚਾਹੀਦਾ। ਸਾਰੀਆਂ ਪਾਰਟੀਆਂ ਦੇ ਵੀ ਪੱਖ ਲਵਾਂਗੇ, ਕਾਂਗਰਸ ਪਾਰਟੀ ਦਾ ਵੀ ਪੱਖ ਲਵਾਂਗੇ, ਆਮ ਆਦਮੀ ਪਾਰਟੀ ਦਾ ਵੀ ਪੱਖ ਲਵਾਂਗੇ। ਇੱਧਰ ਸਾਡੇ ਨਾਲ ਅੰਕਲ ਖੜੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ ਸਰ, ਤੁਹਾਡਾ ਜਿਹੜਾ ਉਹ ਬੱਸ ਸਟੈਂਡ ਅੱਡਾ ਬਣਿਆ ਉਹ ਕਦੋਂ ਕਦਾ ਬਣਿਆ ਵਾ?
ਆਹੋ, ਉਹਨੂੰ ਦੋ ਤਿੰਨ ਸਾਲ ਹੋਏ।
ਦੋ ਤਿੰਨ ਸਾਲ ਹੋ ਗਏ। ਤੇ ਜਿਹੜਾ ਆ ਨਵਾਂ ਬਣ ਰਿਹਾ ਇਹ ਕੌਣ ਬਣਾ ਰਿਹਾ?
ਇਹ ਸਰਪੰਚ ਬਣਾ ਰਹੇ ਦੋਨੇ।
ਦੋਨੇ ਸਰਪੰਚ।
ਹਾਂ, ਆਮ ਆਦਮੀ ਪਾਰਟੀ ਦੀ।
ਕਿਹੜੀ ਪਾਰਟੀ ਦੇ ਸਰਪੰਚ? ਆਮ ਆਦਮੀ ਪਾਰਟੀ। ਜਿਹੜਾ ਉਹ ਅੱਡਾ ਬਣਿਆ ਉਹ ਬਣਿਆ ਹੀ ਬਣਿਆ, ਕੀ ਇਹਦੀ ਵੀ ਲੋੜ ਹੈਗੀ ਆ ਬਣਾਉਣ ਦੀ? ਇਹਦੀ ਲੋੜ?
ਉਹ ਲੋੜ ਥੋੜਾ ਜਿਹਾ ਪਿੱਛੇ ਹੈ, ਇਹ ਅੱਡਾ ਸਹੀ ਹੈ ਮੇਰੇ ਹਿਸਾਬ ਤੇ ਇੱਥੇ।
ਅੱਛਾ ਜੀ, ਵੀ ਬਣਨਾ ਚਾਹੀਦਾ।
ਹਾਂ, ਬਣਨਾ ਚਾਹੀਦਾ।
ਤੁਹਾਨੂੰ ਐ ਨਹੀਂ ਲੱਗਦਾ ਹੈਗਾ ਕਿਤੇ ਨਾ ਕਿਤੇ ਵੀ ਜਿਵੇਂ ਥੋੜਾ ਜਿਹਾ ਸੜਕ ਦੇ ਨੇੜੇ ਵੀ ਹੈਗਾ ਕਿ ਨਹੀਂ?
ਇਹ ਕਿਹੜਾ ਹੁਣ ਇਹ ਬਾਈਪਾਸ ਨਿਕਲ ਗਿਆ, ਇੱਥੇ ਬ- ਕਿਹੜਾ ਕੋਈ ਬ- ਬਾਹਲੀ ਆਵਾਜਾਈ ਆ।
ਮਤਲਬ ਕਿ ਬਾਈਪਾਸ ਨਿਕਲ ਗਿਆ, ਹੁਣ ਬਣਨਾ ਚਾਹੀਦਾ ਤੁਹਾਡੇ ਹਿਸਾਬ ਨਾਲ।
ਹਾਂ, ਬਣਨਾ ਚਾਹੀਦਾ।
ਕੀ ਲੱਗਦਾ ਕਿ ਸਵਾਰੀਆਂ ਔਖੀਆਂ ਹੁੰਦੀਆਂ ਸੀ?
ਹੁੰਦੀਆਂ ਸਵਾਰੀਆਂ ਉਹ ਪਰੇ ਜਾ ਕੇ ਖੜਦੀਆਂ ਸੀ, ਹੁਣ ਅੱਡੇ 'ਚ ਤਾਂ ਬਹਿਣਗੀਆਂ।
ਆ ਬੱਸ ਸਟੈਂਡ ਬਣੇ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਕਾਫੀ ਟਾਈਮ ਹੋਇਆ ਜੀ।
ਕਾਫੀ ਟਾਈਮ ਹੋ ਗਿਆ।
ਹਾਂਜੀ,
ਤੇ ਜਿਹੜੀ ਅੱਜ ਆਹ ਵਾਲਾ ਬਣਾ ਰਹੇ ਆ ਨਵਾਂ ਬੱਸ ਸਟੈਂਡ, ਇਹ ਕਿਹੜੀ ਪਾਰਟੀ ਬਣਾ ਰਹੀ ਹੈ?
ਇਹ ਜੀ ਆ- ਆਮ ਪਾਰਟੀ ਹੈ ਜੀ।
ਦੋਨੇ ਸਰਪੰਚ ਆਮ ਆਦਮੀ ਪਾਰਟੀ ਦੇ ਆ?
ਨਹੀਂ ਜੀ, ਇੱਕ ਤਾਂ ਸਰਪੰਚ ਆਜ਼ਾਦ ਹੀ ਖੜਿਆ ਸੀ ਸਾਡੇ ਇੱਧਰ ਦਾ ਹੀ।
ਅੱਛਾ, ਅੱਜ ਇੱਕ ਵੀਡੀਓ ਵਾਇਰਲ ਹੋਈ ਆ ਤੁਹਾਡੇ ਪਿੰਡ ਦੀ, ਬੜਾ ਇਕੱਠ ਹੋਇਆ ਵੀਡੀਓ ਦੇ ਵਿੱਚ, ਕਹਿੰਦੇ ਕਿ ਅੱਡਾ ਨਹੀਂ ਬਣਨ ਦੇਣਾ।
ਹਾਂ।
ਉਹ ਪਤਾ ਲੱਗਿਆ ਕਿ ਕੌਣ ਜਿਹੜੇ ਕਹਿੰਦੇ ਵੀ ਅੱਡਾ ਨਹੀਂ ਬਣਨ ਦੇਣਾ?
ਮੈਡਮ ਜੀ, ਅੱਡਾ ਦਾ ਲੋਕਾਂ ਦੀ ਇਹ ਦੇਣਾ, ਦੇਖੋ ਤੁਸੀਂ ਆਪ ਦੇਖ ਲਓ ਵੀ ਜਗ੍ਹਾ ਕਿੰਨੀ ਕੁ ਮੂਹਰੇ ਸਪੇਸ ਕਿੰਨਾ ਕੁ ਹੈ।
ਹੂੰ
ਕੋਈ ਵੀ ਗੱਡੀ ਆਉਂਦੀ ਆ, ਰੁਕਦੀ ਆ ਤੇ ਇੱਕ ਟਾਇਰ ਥੱਲੇ ਲੈਂਦਾ ਹੈ।
ਹੂੰ
ਲੈਂਦਾ, ਇਹ ਤਾਂ ਤੁਸੀਂ ਵੀ ਸਮਝਦਾਰ ਹੈ ਵੀ ਉਹਦੇ ਵਿੱਚ ਕਿੰਨੀ ਗਲਤੀ ਆ।
ਹੂੰ
ਕੱਲ ਨੂੰ ਬੱਚਿਆਂ ਦਾ ਕੋਈ ਨੁਕਸਾਨ ਹੁੰਦਾ ਤਾਂ ਪੰਚਾਇਤ ਦੇਣਦਾਰ ਹੈਗੀ ਆ ਇਸ ਚੀਜ਼ ਦੀ?
ਵੀ ਤੁਹਾਨੂੰ ਲੱਗਦਾ ਕਿ ਜਮਾਂ ਸੜਕ ਦੇ ਨੇੜੇ ਆ?
ਨਹੀਂ ਹੋਣਾ ਚਾਹੀਦਾ ਮੈਡਮ। ਪਿੱਛੇ ਕਿੰਨੀ ਜਗ੍ਹਾ ਪਈ ਹੈ ਕਿ ਕਿਉਂ ਨਹੀਂ ਪਿੱਛੇ ਹਟ ਕੇ ਬੁਲਾਇਆ ਜਾਂਦਾ ਹੈ, ਬਣਾਇਆ ਜਾਂਦਾ ਹੈ?
ਹੂੰ
ਇਹ ਜ਼ਰੂਰੀ ਨਹੀਂਗਾ ਵੀ ਉਹ ਸੜਕ ਮਹਿਕਮੇ ਦਾ ਥਾਂ ਰੋਕ ਕੇ ਉੱਥੇ ਬਣਾਇਆ ਜਾਵੇ।
ਹੂੰ ਵੀ ਇਹ ਤੁਹਾਨੂੰ ਸਿਰਫ ਇਹੀ ਪ੍ਰੋਬਲਮ ਆ ਰਹੀ ਆ ਵੀ ਅੱਡਾ ਬਣਨਾ ਚਾਹੀਦਾ ਪਰ ਪਿੱਛੇ ਪਿੱਛੇ ਬਣਨਾ ਚਾਹੀਦਾ।
ਬਣਨਾ ਚਾਹੀਦਾ, ਪਿੱਛੇ ਹਟਣਾ ਬਣਨਾ ਚਾਹੀਦਾ। ਹਾਂਜੀ ਹਾਂਜੀ, ਇਹ ਪਿੱਛੇ ਹੋਣਾ ਹੋਣਾ ਚਾਹੀਦਾ ਜੀ ਜ਼ਰੂਰੀ।
ਜੱਦ ਫੜੀ ਬੈਠੀ ਨਾ ਪੰਚਾਇਤ ਜੀ, ਇਹ ਪੰਚਾਇਤ ਪਿੰਡ ਦੀ ਜਿਹੜੀ ਹੈ ਜਦ ਫੜੀ ਬੈਠੀ, ਇਹ ਕਹਿੰਦੇ ਇੱਥੇ ਬਣਨਾ ਚਾਹੀਦਾ।
ਕੀ ਕਹਿ ਕੀ ਕਹਿੰਦੀ? ਹੂੰ
ਤੜਕੇ ਵੀ ਰੌਲਾ ਪਿਆ ਇਹ ਗੱਲ ਦਾ, ਇਹ ਮਗਰ ਕਰਕੇ ਕਿਉਂ ਨਹੀਂ ਬਣਾਉਂਦੇ ਜੀ?
ਹੂੰ ਕੀ ਲੱਗਦਾ ਕਿ ਵੀ ਜਿਹੜਾ ਆ ਅੱਡਾ ਬਣਿਆ ਸੀ, ਇੱਥੇ ਸਵਾਰੀਆਂ ਵੀ ਮਤਲਬ ਕਿ ਸੇਫ ਨਹੀਂ ਹੈਗੀਆਂ, ਬੈਠ ਨਹੀਂ ਸਕਦੀਆਂ ਗੀਆਂ?
ਠੀਕ ਹੈ ਨਾ?
ਨਵਾਂ
ਸਵਾਰੀਆਂ ਬਹਿੰਦੀਆਂ ਜੀ, ਉਹ ਖੜਦੀਆਂ ਸਵਾਰੀਆਂ ਉੱਥੇ ਜੀ।
ਉੱਥੇ ਜਾ ਕੇ ਖੜਦੀ।
ਹਾਂਜੀ ਹਾਂਜੀ
ਅੱਜ ਪਿੰਡ ਦੀ ਵੀਡੀਓ ਵਾਇਰਲ ਹੋਈ ਆ ਤੁਹਾਡੇ ਦੀ, ਕਾਫੀ ਵੀਡੀਓ ਵਾਇਰਲ ਹੋਈ ਆ ਕਿ ਵੀ ਅੱਡੇ ਨੂੰ ਲੈ ਕੇ ਦਰਸ਼ਨ ਸਿੰਘ ਦਾ ਨਾਮ ਆ ਰਿਹਾ ਕਿ ਉਹ ਬੰਨ ਨਹੀਂ ਦੇ ਰਹੇ ਕਾਂਗਰਸ ਪਾਰਟੀ ਤੋਂ।
ਹਾਂਜੀ ਹਾਂਜੀ। ਨਹੀਂ ਨਹੀਂ, ਦਰਸ਼ਨ ਦੁਰਸ਼ਨ ਦਾ ਕੋਈ ਕਾਂਗਰਸ ਦੇ ਕੋਈ ਪਾਰਟੀ ਪਾਈ ਦਾ ਕੋਈ ਕੰਮ ਨਹੀਂ ਉਹਦਾ, ਐਵੇਂ
ਜੀ, ਕੀ ਲੱਗਦਾ ਕਿ ਅੱਡਾ ਬਣਨਾ ਚਾਹੀਦਾ ਹੁਣ ਵੈਸੇ?
ਗੋਂਗਲੂ ਝਾੜਦਾ ਹੀ ਉਹਦਾ। ਅੱਡਾ ਬਣਨਾ ਚਾਹੀਦਾ, ਇਹ ਸਹਿਮਤ ਸੀ।
ਹਾਂ,
ਅੱਡਾ ਬਣਨਾ ਬ- ਪਿੱਛੇ ਚਾਹੀਦਾ ਕੰਧ।
ਪਿੱਛੇ ਬਣਨਾ ਚਾਹੀਦਾ।
ਹਾਂ, ਇਹ ਨਹੀਂ ਪਿੰਡ ਦਾ ਕੰਮ ਹੁੰਦਾ ਸੀ ਰੋਕਦੇ ਆ।
ਮੈਂ ਕਹਿਣਾ ਤਾਂ ਸੀ ਵੀ ਕਾ ਇਹਦੇ ਬਸ ਤਿੰਨ ਕੁ ਸਾਲ ਹੋ ਗਏ ਨੇ, ਨਵਾਂ ਅੱਡਾ ਪਿਆ।
ਤਿੰਨ ਸਾਲ ਹੋਏ।
ਹਾਂ, ਤਿੰਨ ਸਾਲ ਹੋ
ਤਿੰਨ ਸਾਲ ਹੀ ਹੋਏ ਸਾਰੇ।
ਫਿਰ ਸਵਾਰੀਆਂ ਇੱਥੇ ਕਾਹਤੋਂ ਨਹੀਂ ਬਹਿੰਦੀਆਂ?
ਗਏ। ਤੇ ਸਵਾਰੀਆਂ ਬਹਿਣ ਅੱਜ ਕਿਹੜਾ ਉਹਨਾਂ ਨੂੰ ਨਾ ਬੈਠਣ ਬਹਿੰਦੀਆਂ ਨਹੀਂ ਫਿਰ ਆਪਾਂ ਕਰਾਂ।
ਸਵਾਰੀਆਂ ਬਹਿਣ ਕੀ, ਸਵਾਰੀਆਂ ਕਿਹੜਾ ਪੁਲਿਸ ਲੱਗਿਆ, ਸਵਾਰੀਆਂ ਬਹਿਣ।
ਮੈਡਮ, ਇੱਥੇ ਦੱਸੋ ਵੀ ਇੱਥੇ ਕੋਈ ਹੈਗੀ ਹੈ ਸੇਫਟੀ? ਉਧਰ ਇੱਧਰ ਮਾੜਾ ਜਿਹਾ ਬਰਸਾਤ ਆਉਂਦੀ ਸਾਰਾ ਤਾਂ ਇੱਥੇ ਅਗਲਾ ਖੜਾ ਭੇਜ ਜਾਂਦਾ। ਸਿਰਫ ਇੱਕ ਉੱਤੇ ਛੱਤ ਹੈ ਇਹਦੇ, ਹੋਰ ਇਹਦੇ ਚ ਕੋਈ ਕੋਈ ਨਹੀਂਗਾ ਵੀ ਕੋਈ ਬੈਠੂਗਾ। ਬੈਠਣ ਵਾਲਾ ਕੀ, ਉਧਰੋਂ ਬਾਰਿਸ਼ ਆ ਗਈ ਇੱਥੋਂ ਤੱਕ ਪਾਣੀ ਆ ਜਾਂਦਾ, ਇਧਰੋਂ ਬਾਰਿਸ਼ ਆ ਗਈ ਇੱਥੋਂ ਤੱਕ ਆ ਗਿਆ।
ਮਤਲਬ ਕਿ ਛੋਟਾ ਬਣਿਆ ਹੋਇਆ ਹੈ,
ਬਹੁਤ ਛੋਟਾ ਜੀ। ਅਸੀਂ ਐ ਨਹੀਂ ਕਹਿੰਦੇ ਕਿ ਵਧੀਆ ਗੱਲ ਹੈ, ਬਣਨੀ ਚਾਹੀਦੀ ਚੀਜ਼, ਪਰ ਇਹ ਥੋੜੀ ਪਿੱਛੇ ਹਟਵੀਂ ਬਣਨੀ ਚਾਹੀਦੀ ਹੈ ਕੱਲ ਨੂੰ।
ਵਰਤੋਂ ਚ ਨਹੀਂ ਬਣਿਆ ਹੋਇਆ, ਪਰ ਵਰਤੋਂ।
ਹਾਂ, ਵਰਤੋਂ ਚ ਨਹੀਂ ਗਈ। ਕੱਲ ਨੂੰ ਬੱਚਿਆਂ ਦਾ ਨੁਕਸਾਨ ਹੁੰਦਾ ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਜਮਾ ਸੜਕ ਦੇ ਉੱਤੇ
ਲੈ ਕੇ ਆਇਆ ਸੀ, ਇਹ ਨਹੀਂ ਕਹਿੰਦੇ ਚੀਜ਼ ਮਾੜੀ ਲੈ ਕੇ ਆਇਆ। ਸਾਡੇ ਪਿੰਡ ਦਾ ਨੌਜਵਾਨ ਮੁੰਡਾ ਹੀ ਬਹੁਤ ਵਧੀਆ ਕੰਮ ਕਰਦਾ, ਇਹ ਨਹੀਂ ਕਹਿੰਦੇ ਵੀ ਕੰਮ ਮਾੜਾ।
ਕਿਹੜੇ ਸਰਪੰਚ ਬਣਾ ਰਹੇ ਆ?
ਇਹ ਰਾਜੂ ਸਰਪੰਚ ਬਣਾ ਰਿਹਾ ਜੀ, ਰਾਜੂ ਨਹੀਂ, ਜੂ- ਮੌਜੂਦਾ ਹੀ ਆ ਜੀ।
ਮੌਜੂਦਾ ਹੈ ਕਿ ਸਾਬਕਾ ਹੈ?
ਪਹਿਲੇ ਪਹਿਲੇ ਪਾਸੇ
ਮੌਜੂਦਾ
ਹਾਂਜੀ, ਪਹਿਲੇ ਪਾਸੇ ਵਾਲੇ ਆਈ ਉੱਧਰ।
ਪਹਿਲੇ ਪਾਸੇ।
ਜੀ।
ਆਇਆ ਨਹੀਂ, ਕੰਮ ਬਹੁਤ ਵਧੀਆ ਕਰਾਈ ਜਾਂਦਾ ਜੀ ਪਿੰਡ 'ਚ, ਇਹ ਨਹੀਂ ਗੱਲ ਕਹਿੰਦੇ ਸੀ, ਪਰ ਕੰਮ ਆ ਗਲਤ ਕਰੀ ਜਾਂਦਾ ਨਾ ਜਿਹੜਾ ਇੱਥੇ ਬਣਾਈ ਜਾਂਦਾ, ਉਹ ਇੱਥੇ ਕਿਉਂ ਨਹੀਂ ਬਣਾਉਂਦਾ ਪਿੱਛੇ ਹੀ?
ਹਾਂ, ਵੀ ਥੋੜਾ ਪਿੱਛੇ ਹਟਾ ਕੇ ਬਣਾ ਦਿੰਦੇ।
ਹਾਂ, ਪਿੱਛੇ ਹਟਾ ਕੇ ਬਣਾ ਦੇ ਕਿਉਂਕਿ
ਦੋ ਫੁੱਟ ਚਾਰ ਫੁੱਟ ਪਿੱਛੇ ਹੋ ਗਿਆ ਜੀ, ਉਹਦੇ ਵਾਸਤੇ ਸਾਨੂੰ ਕੋਈ ਦਿੱਕਤ ਨਹੀਂ ਗਈ। ਅਸੀਂ ਕੋਈ ਆਪਦੇ ਭਲੇ ਵਾਸਤੇ, ਸਾਡੀ ਕੋਈ ਪਾਰਟੀ ਬਾਜੀ ਨਹੀਂ ਗੀ। ਅਸੀਂ ਤਾਂ ਸਿਰਫ ਇਹ ਗੱਲ ਨੂੰ ਕਹਿੰਦੇ ਆ ਵੀ ਕੱਲ ਨੂੰ ਕਿਸੇ ਦਾ ਨੁਕਸਾਨ ਨਾ ਹੋਵੇ ਉਸ ਗੱਲ ਦੇ ਵਿੱਚ।
ਬਾਥਰੂਮਾਂ ਦੀ ਗੱਲ ਕਰੀਏ, ਜਿਵੇਂ ਆਮ ਆਪਾਂ ਦੇਖਦੇ ਪਿੰਡਾਂ ਦੇ ਵਿੱਚ ਅੱਡਿਆਂ ਦੇ ਉੱਤੇ ਸਰਪੰਚ ਪੰਚ ਲੇਡੀਜ਼ ਦੇ ਜਾਂ ਜੈਂਟਸ ਦੇ ਬਾਥਰੂਮ ਬਣਾਏ ਆ, ਕੀ ਇੱਥੇ ਪ੍ਰਬੰਧ ਹੈਗਾ?
ਕੋਈ ਪ੍ਰਬੰਧ ਨਹੀਂ ਹੈਗਾ ਜੀ ਬਾਥਰੂਮ ਦਾ।
ਕੰਧ ਵਿੱਚ।
ਕੋਈ ਲੇਡੀਜ਼ ਇੱਥੇ ਬਾਥਰੂਮ ਨੂੰ ਬਹੁਤ ਪਰੇਸ਼ਾਨ ਹੈ। ਠੀਕ ਹੈ ਜੀ, ਆਹ ਦੇਖੋ ਵੀ ਇੱਥੇ ਇਹਦੇ ਕੋਲੇ ਨਹੀਂ ਖੜਿਆ ਜਾਂਦਾ ਜੀ, ਇੰਨੀ ਉਹ ਬਾਥਰੂਮ ਦੀ ਇਹਦੀ ਪ੍ਰੋਬਲਮ ਆ ਰਹੀ ਹੈ ਜੀ।
ਹੂੰ।
ਚੰਗੇ ਕਰਮ ਕਰਨ, ਅਸੀਂ ਤਾਂ ਕੋਈ ਰੋਕਦਾ ਹੀ ਨਹੀਂਗਾ। ਸਾਡੇ ਮਹੱਲੇ ਦਾ ਤਾਂ ਕੋਈ ਵੀ ਬੰਦਾ ਨਹੀਂ ਰੋਕਦਾ। ਸਿਰਫ ਪਰੇਸ਼ਾਨੀ ਇਹ ਆ ਵੀ ਇਹ ਬਹੁਤ ਜ਼ਿਆਦਾ ਅੱਗੇ ਚਲਾ ਗਿਆ ਜੀ, ਪਿੱਛੋਂ ਥਾਂ ਛੱਡ ਛੱਡ ਮੂਹਰੇ ਤੁਰੇ ਜਾਂਦੇ ਆ ਜੀ, ਉਹ ਤਾਂ ਫਿਰ ਗਲਤ ਹੈ ਨਾ ਜੀ।
ਕਿਸੇ ਨਾ ਕਿਸੇ ਬੱਚੇ ਦਾ ਨੁਕਸਾਨ ਹੋ ਸਕਦਾ।
ਹੋ ਸਕਦਾ ਜੀ, ਅੱਜ ਨਹੀਂ ਤਾਂ ਕੱਲ ਹੋ ਸਕਦਾ।
ਤੁਹਾਨੂੰ ਵੀ ਇਹੀ ਅੰਕਲ ਪ੍ਰੋਬਲਮ ਹੈ ਵੀ ਥੋੜਾ ਪਿੱਛੇ ਹਟਾ ਕੇ ਬਣਾਇਆ ਜਾਵੇ?
ਹਾਂ, ਪਿੱਛੇ ਬਣ ਜੇ।
ਤੁਸੀਂ ਵੀ ਇਹੀ ਚਾਹੁੰਦੇ ਹੋ?
ਹਾਂ, ਅਸੀਂ ਵੀ ਇਹੀ ਚਾਹੁੰਦੇ।
ਉਹ ਤੁਸੀਂ ਕਿਸੇ ਪਾਰਟੀ ਬਾਜੀ ਤੋਂ ਨਹੀਂ?
ਨਹੀਂ, ਅਸੀਂ ਪਾਰਟੀ ਪਾਈ ਕਿਸੇ ਪਾਰਟੀ ਪਾਈ।
ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜੀ?
ਇਸ ਤਾਂ ਇਹ ਹੈ ਨਾ ਜੀ ਵੀ ਉਹ ਪਿੱਛੇ ਥੋੜ੍ਹਾ ਜਿਹਾ ਬਣ ਜੇ, ਬੱਚੇ ਵੀ ਸੁਰੱਖਿਅਤ ਰਹਿਣ, ਸਾਰੇ ਆਵਾਜਾਈ ਵੀ ਸੁਰੱਖਿਅਤ ਰਹੇ ਜੀ।
ਉਹ ਵੈਸੇ ਬੱਸ ਸਟੈਂਡ ਦੀ ਲੋੜ ਹੈਗੀ ਹੈ? ਜਿਵੇਂ ਤੁਹਾਡੇ ਪਹਿਲਾਂ ਕਹਿੰਦੇ ਵੀ ਦੋ ਤਿੰਨ ਸਾਲ ਹੀ ਹੋਏ ਇਹਨੂੰ ਬਣੇ ਨੂੰ।
ਆਪਣੇ ਆਪਣੇ ਬਣਿਆ ਵੀ ਕੋਈ ਲੋੜ ਤਾਂ ਹੈ ਨਹੀਂ ਜੀ ਵੱਡੀ, ਤੇ ਪਹਿਲਾਂ ਬਾਥਰੂਮ ਬਣਾਉਣ ਦਾ ਵਧੀਆ ਗੱਲ ਸੀਗੀ ਜੀ। ਹਾਂ ਹਾਂਜੀ,
ਬਾਥਰੂਮ ਹੋਣਾ ਜ਼ਰੂਰੀ ਹੈ। ਹੂੰ। ਪਰ
ਵੀ ਜੇ ਜੇ ਇਹਨਾਂ ਨੇ ਨਿਕਾਸ ਹੀ ਕਰਾਉਣਾ, ਬਾਥਰੂਮ ਦਾ ਕਰਾ ਦੇਣਾ, ਇਹਦਾ ਕੀ ਲੋੜ ਹੈ ਜੀ? ਆਹ ਹੈਗਾ ਹੀ।
ਇਹਦਾ ਹੈਗਾ।
ਹਾਂਜੀ,
ਜਿਵੇਂ ਆ ਕਬੀਰ ਜੀ ਨੇ ਕਿਹਾ ਹੈਗਾ ਵੀ ਇੱਥੇ ਜਦੋਂ ਸਵਾਰੀਆਂ ਖੜਦੀਆਂ, ਕੋਈ ਮੀਂਹ ਦਾ ਮੌਸਮ ਹੁੰਦਾ, ਭਿੱਜ ਜਾਂਦੀਆਂ, ਸੇਫ ਨਹੀਂ ਹੈਗੀਆਂ ਇੱਥੇ ਵੀ। ਚਲੋ ਥੋੜਾ ਜਿਹਾ ਹੋਰ ਵੱਡਾ ਬਣਾ ਦਿੰਦੇ ਢਾਹ ਕੇ, ਪਰ
ਅਸੀਂ ਤਾਂ ਇਹ ਇਹ ਚਾਹੁੰਦੇ ਸੀਗੇ ਜੀ, ਜੇ ਬਣਾਉਣਾ ਸੀ ਤਾਂ ਇੱਥੋਂ ਸ਼ੈੱਡ ਹੀ ਆ ਕੰਧ ਦੇ ਉੱਤੇ ਹੀ ਲੈ ਜਾਂਦੇ ਉੱਪਰ ਤੱਕ, ਉੱਪਰੇ ਤੱਕ ਜੀ ਪੰਦਰਾਂ।
ਗਾਂਹ ਵੀ ਵਧਾ ਦਿੰਦੇ।
ਹਾਂ, ਗਾਂ ਕੰਧ ਦੇ ਉੱਤੇ ਹੀ ਪਾ ਦਿੰਦੇ ਜੀ, ਇਹਦੀ ਲੋੜ ਹੀ ਨਹੀਂ ਪੈਣੀ ਸੀ। ਨਾਲੇ ਤਾਂ ਸਸਤਾ ਕੰਮ ਸੀਗਾ ਜੀ, ਨਾ ਤਾਂ ਸਰਕਾਰ ਦਾ ਨੁਕਸਾਨ।
ਕੀ ਲੱਗਦਾ ਵੀ ਇੱਕ ਪਾਸੇ ਵਿਕਾਸ ਹੋ ਰਿਹਾ, ਪਰ ਕਿਤੇ ਨਾ ਕਿਤੇ ਇੱਕ ਪਾਸੇ ਲੜਾਈ ਦਾ ਕਾਰਨ ਵੀ ਬਣੇ?
ਨਹੀਂ, ਅਸੀਂ ਲੜਾਈ ਨਹੀਂ ਕਰਦੇ ਜੀ ਮੈਡਮ, ਅਸੀਂ ਤਾਂ ਵਿਕਾਸ ਹੀ ਚਾਹੁੰਦੇ ਹਾਂ।
ਨਹੀਂ, ਅੱਡੇ ਦੀ ਗੱਲ ਕਰਦੇ ਵੀ ਕੁਝ ਲੋਕ ਸਹਿਮਤ ਹੈਗੇ ਵੀ ਬਣਿਆ ਹੈ, ਕੁਝ ਕਹਿ ਰਹੇ ਕਿ ਨਹੀਂ ਮੂਹਰੇ ਬਣਿਆ, ਪਿੱਛੇ ਬਣਨਾ ਚਾਹੀਦਾ ਸੀਗਾ।
ਅਸੀਂ ਤਾਂ ਵਿਕਾਸ ਹੀ ਚਾਹੁੰਦੇ ਹਾਂ ਇਹ, ਪਰ ਸਾਡੇ ਜਿਹੜੇ ਬੰਦੇ ਆ ਵੀ ਕਹਿੰਦੇ ਗ੍ਰਾਂਟ ਉਧਰਲੀ ਸੀ, ਉਧਰ ਕਿਉਂ ਨਹੀਂ ਬਣਿਆ? ਇੱਧਰ ਤਾਂ ਸੀਗਾ, ਉਧਰ ਵੀ ਬਣਾਓ ਇੱਕ।
ਪਰਲੇ ਹੱਥ।
ਹਾਂਜੀ
ਅੱਛਾ, ਇਹ ਦੋ ਸਰਪੰਚ ਹੈ ਇੱਥੋਂ ਦੇ, ਇੱਕ ਇਧਰਲੇ ਪਾਸੇ ਸਰਪੰਚ, ਇੱਕ ਉਧਰਲੇ ਪਾਸੇ ਹੈ।
ਹਾਂਜੀ, ਇਹ ਪਤਾ ਹੀ ਗੱਲ ਹੈ ਜੀ, ਉਧਰ ਪਤਾ ਕੀ ਗੱਲ ਆ, ਹੁਣ ਅਹ, ਰੌਲਾ ਇਹੀ ਹੈ ਵੀ ਉਧਰ ਜ਼ਿਮੀਂਦਾਰਾਂ ਦੀਆਂ ਦੁਕਾਨਾਂ, ਉਧਰ ਤਾਂ ਨਹੀਂ ਬਣਾ ਰਹੇ, ਇੱਧਰ ਮਜ਼ਦੂਰ ਹੈ ਬੰਦੇ, ਇੱਧਰ ਤਾਂ ਹੀ ਲੁਕੋ ਰਹੇ।
ਕੀ ਉਧਰਲੇ ਪਾਸੇ ਲੋੜ ਨਹੀਂ ਹੈ ਕਿ ਸਵਾਰੀਆਂ ਨੂੰ ਪਰਲੇ ਹੱਥ?
ਹਾਂ, ਤੇ ਉਹੀ ਤਾਂ ਅਸੀਂ ਨੇ ਵੀ ਉਧਰ ਵੀ ਬਣਾਓ
ਅੱਛਾ, ਤੁਸੀਂ ਚਾਹੁੰਦੇ ਵੀ ਉਧਰ ਬਣਿਆ ਜਾਵੇ।
ਇੱਕ। ਹਾਂ, ਵੀ ਉਧਰ ਹੀ ਬਣੇ ਜੀ।
ਉਧਰ ਮੀਂਹ ਪੈਂਦਾ ਨਾ ਜੀ, ਉਧਰ ਸਵਾਰੀਆਂ ਭੱਜਦੀਆਂ ਹੀ ਭੱਜਦੀਆਂ, ਕਿਉਂਕਿ ਉਧਰ ਦੁਕਾਨ ਵਾਲੇ ਨੇ ਦੁਕਾਨ ਕਿਵੇਂ ਮੂਹਰੇ ਬਹਿਣ ਦੇ ਦੂਗਾ ਦੁਕਾਨ ਵਾਲਾ?
ਹੂੰ।
ਉਹਨਾਂ ਨੇ ਆਪਦੇ ਸ਼ੈੱਡ ਪਾਏ।
ਕੀ ਉਧਰ ਇਹ ਤਾਂ ਸ- ਸਰਕਾਰੀ, ਇਹ ਸਰਕਾਰੀ ਜਗ੍ਹਾ ਹੋ ਗਈ, ਕੀ ਲੱਗਦਾ ਵੀ ਉਧਰਲੇ ਪਾਸੇ ਵੀ ਸਰਕਾਰੀ ਜਗ੍ਹਾ ਹੈਗੀ ਹੈ?
ਉਹਨੇ ਤਾਂ ਆਪਦੇ ਕੁਰਸੀਆਂ ਲੱਗੀਆਂ ਜਿੱਥੇ ਆਓ ਜਿੱਥੇ ਲੈਮ।
ਇਹ ਤਾਂ ਸਾਰੀ ਜਗ੍ਹਾ ਪੰਚਾਇਤੀ ਆ ਜੀ।
ਪੰਚਾਇਤੀ ਜਗ੍ਹਾ।
ਹਾਂਜੀ, ਇੱਥੇ ਸਰਕਾਰ ਦਾ ਕੋਈ ਰੋਲ ਨਹੀਂ, ਸਾਰੀ ਪੰਚਾਇਤੀ ਜਗ੍ਹਾ ਜੀ।
ਹੂੰ। ਹੂੰ।
ਅਸੀਂ ਤਾਂ ਨੇ ਉਧਰ ਵੀ ਬਣ ਜੇ, ਇੱਧਰ ਵੀ ਬਣ ਜੇ, ਸਹਿਮਤੀ ਨਾਲ ਬਣ ਜੇ ਸਭ ਕੁਛ ਜੀ।
ਹੂੰ।
ਆਪਾਂ ਕਿਹੜਾ ਲੜਾਈ ਚਾਹੁੰਦੇ?
ਮਤਲਬ ਕਿ ਹੁਣ ਇੱਕ ਪਾਸੇ ਦੋ ਅੱਡੇ ਬਣ ਗਏ, ਉਹ ਵੀ ਬਿਲਕੁਲ ਅੱਗੜ ਪਿੱਛੜ।
ਹਾਂਜੀ, ਆਹ ਵੇਖ ਲਓ ਹੁਣ ਦੋ ਬਣ ਗਏ ਜੀ। ਇਹਦਾ ਕੀ ਦੱਸੋ ਵੀ ਇਹਦਾ ਐਵੇਂ ਨਜਾਇਜ਼ ਖਰਚ ਹੀ ਹੈ ਜੀ। ਵੀ ਅਸੀਂ ਤਾਂ ਆਖਦੇ ਇੱਕ ਉਧਰ ਬਣ ਜੇ, ਵਧੀਆ ਰਹੂਗਾ ਗੱਲ ਜੀ।
ਹੂੰ।
ਉਧਰ ਕਿਹੜਾ ਲੇਡੀਜ਼ ਨਹੀਂ ਬਹਿੰਦੀ, ਸਭ ਕੁਛ ਉਧਰ ਵੀ ਬਣਾ ਜੀ।
ਸੋ ਮੇਨ ਪ੍ਰੋਬਲਮ ਇਹ ਸਾਡੇ ਦੀ ਲੋਕਾਂ ਨੇ ਦੱਸੀ ਹੈ, ਜਿਹੜੀ ਲੋਕਾਂ ਨੇ ਆਪਦੇ ਮੂੰਹੋਂ ਇਹੀ ਬਿਆਨ ਕੀਤਾ ਕਿ ਜਿਹੜਾ ਇਹ ਬੱਸ ਸਟੈਂਡ ਬਣਾਇਆ ਗਿਆ, ਇਹ ਬਿਲਕੁਲ ਸੜਕ ਦੇ ਬਿਲਕੁਲ ਰੋਡ ਦੇ ਉੱਤੇ ਬਣਾਇਆ ਗਿਆ ਹੈਗਾ। ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਇਹਨੂੰ ਥੋੜਾ ਜਿਹਾ ਪਿੱਛੇ ਹਟਾ ਕੇ ਬਣਾਇਆ ਜਾਂਦਾ, ਜਾਂ ਜਿਵੇਂ ਆਹ ਬਣਾਇਆ ਹੋਇਆ ਬੱਸ ਸਟੈਂਡ, ਇਹਨੂੰ ਦੋ ਤਿੰਨ ਸਾਲ ਹੀ ਹੋਏ ਆ ਹਜੇ ਬਣੇ ਨੂੰ, ਵੀ ਇਸੇ ਨੂੰ ਹੀ ਗਾਂਹ ਨੂੰ ਵਧਾਇਆ ਜਾਂਦਾ। ਤੇ ਇੱਕ ਹੋਰ ਵੀ ਇਹਨਾਂ ਨੇ ਇਹ ਕਿਹਾ ਹੈ ਕਿ ਵੀ ਇੱਥੇ ਬਾਥਰੂਮ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਬਾਥਰੂਮ ਨਹੀਂ ਬਣੇ, ਲੇਡੀਜ਼ ਵਾਸਤੇ ਨਹੀਂ ਕੋਈ ਬਣਿਆ, ਕੋਈ ਜੈਂਟਸ ਵਾਸਤੇ ਨਹੀਂ ਬਣਿਆ। ਜੇ ਵਿਕਾਸ ਕਰਨਾ ਸੀ ਤਾਂ ਇੱਥੇ ਬਾਥਰੂਮ ਵਗੈਰਾ ਬਣਾਏ ਜਾਂਦੇ। ਅੱਗੜ ਪਿੱਛੜ ਜਿਹੜੇ ਹੈਗੇ ਆ ਦੋ ਬੱਸ ਸਟੈਂਡ ਇੱਥੇ ਬਣਾਤੇ ਆ। ਨਾਲ ਨਾਲ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਬੱਸ ਸਟੈਂਡ ਹੈਗਾ ਪਰਲੇ ਹੱਥ ਬਣਾ ਦਿੰਦੇ, ਜੇ ਬਣਾਉਣਾ ਹੀ ਸੀ ਤਾਂ ਇੱਕ ਬੱਸ ਸਟੈਂਡ ਪਰਲੇ ਹੱਥ ਬਣਾਇਆ ਜਾਂਦਾ। ਇਸ ਵਕਤ ਸਾਡੇ ਨਾਲ ਸੁਖਜੀਤ ਸਿੰਘ ਚੇਅਰਮੈਨ ਢਿੱਲਵਾਂ ਕਲਾਂ ਤੋਂ, ਜੋ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਨੇ, ਸਾਡੇ ਨਾਲ ਖੜੇ ਨੇ, ਗੱਲਬਾਤ ਕਰਦੇ ਆ ਜੋ ਬੱਸ ਸਟੈਂਡ ਨੂੰ ਲੈ ਕੇ ਰੌਲਾ ਪਿਆ ਸੀਗਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਅੱਜ ਸਰ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਤੁਸੀਂ ਵੀ ਇੱਕ ਬਾਈਟ ਕਰਦੇ ਦਿਖਾਈ ਦਿੰਦੇ ਹੋ, ਅੱਡੇ ਦੇ ਉੱਤੇ ਜਿਹੜਾ ਬੱਸ ਸਟੈਂਡ ਬਣਦਾ, ਅੱਡਾ ਬਣਦਾ ਪਿਆ, ਸੌਰੀ, ਬੱਸ ਸਟੈਂਡ ਦੇ ਉੱਪਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਹ ਭੈਣ ਜੀ, ਇਹ ਕਿ ਮੇਰਾ ਪਿੰਡ ਵੱਡਾ ਪਿੰਡ ਹੈ ਜੀ, ਤਾਂ ਉੱਥੇ ਇੱਕ ਬੱਸ ਸਟੈਂਡ ਬਣਿਆ ਹੋਇਆ ਪੁਰਾਣਾ, ਉਹ ਕਾਫੀ ਪਿੱਛੇ ਹਟਵਾਂ ਸੜਕ ਤੋਂ। ਅਸੀਂ ਦੇਖਦੇ ਹਾਂ, ਤੁਸੀਂ ਵੀ ਦੇਖ- ਦੇਖਦੇ ਹੋ ਕਿ ਉੱਥੇ ਸਾਡੀਆਂ ਬੱਚੀਆਂ, ਮਾਵਾਂ, ਭੈਣਾਂ ਸਵੇਰ ਜਦੋਂ ਸਕੂਲ ਦਾ ਟਾਈਮ ਹੈ, ਬੱਚੇ ਈਵਨ ਉਹਨਾਂ ਨੇ ਬੱਸ ਚੜ੍ਹਨਾ ਹੁੰਦਾ ਹੈ, ਤਾਂ ਉੱਥੇ ਉਹਨਾਂ ਲਈ ਖੜਨ ਲਈ ਕੋਈ ਜਗ੍ਹਾ ਨਹੀਂ ਹੈ। ਇਹ ਮਤਲਬ ਇਹ ਇੱਕ ਨਾ ਟਰਾਂਸਫਾਰਮ ਲੱਗਿਆ ਹੋਇਆ ਉੱਥੇ ਬਿਜਲੀ ਦਾ, ਉਹਦੀ ਛਾਵੇਂ ਉਹਦੀ ਆ ਮਤਲਬ ਉਹਦੀ ਓਟ ਲੈ ਕੇ, ਆੜ ਲੈ ਕੇ ਅ, ਸਾਡੀਆਂ ਬੱਚੀਆਂ ਉੱਥੇ ਖੜਦੀਆਂ।
ਹੂੰ
ਤਾਂ ਸਾਡਾ ਇਹ ਮਨ ਸੀ ਕਿ ਅਸੀਂ ਇੱਕ ਬੱਸ ਸਟੈਂਡ, ਇੱਕ ਸ਼ੈੱਡ ਜਿਹੜਾ ਵਧੀਆ ਸੋਹਣਾ ਬਣਾਈਏ, ਹਵਾਦਾਰ, ਵੱਡਾ, ਜਿੱਥੇ ਸਿਟਿੰਗ ਕਪੈਸਿਟੀ ਵੀ ਹੋਵੇ ਤੇ ਉੱਥੇ ਬੱਚੀਆਂ ਬੈਠ ਸਕਣ।
ਹੂੰ ਹੂੰ
ਤੇ ਉਹ ਇਸ ਤਰ੍ਹਾਂ ਨਾਲ ਬਣਾਉਣਾ ਚਾਹੁੰਦੇ ਸੀ ਕਿ ਅ, ਜਿਹੜੇ ਅ, ਕਿਉਂਕਿ ਜਗ੍ਹਾ ਬਹੁਤ ਹੈ, ਸਰਕਾਰੀ ਜਗ੍ਹਾ ਵੈਸੇ ਤਾਂ ਕੋਆਪਰੇਟਿਵ ਸੁਸਾਇਟੀ ਹੈ ਪਿੱਛੇ, ਜੇ ਅਸੀਂ ਉਹਨੂੰ ਪਿੱਛੇ ਹਟਵਾਂ ਬਣਾਉਣੇ ਆ ਪਿੱਛੇ ਕਰਕੇ, ਤਾਂ ਕਿਉਂਕਿ ਅੱਗੇ ਕੰਸਟਰਕਸ਼ਨ ਹੋਈ ਹੈ, ਘਰ ਹੈ, ਬੱਸ ਆਉਂਦੀ ਦਾ ਪਤਾ ਨਹੀਂ ਲੱਗਦਾ, ਬੱਸਾਂ ਵਾਲੇ ਵੀਰ ਪਹਿਲਾਂ ਹੀ ਜਲਦੀ ਚ ਹੁੰਦੇ, ਤੇਜ਼ੀ ਚ ਹੁੰਦੇ, ਬੱਸਾਂ ਰੁਕਦੀਆਂ ਨਹੀਂ, ਤਾਂ ਫਿਰ ਉਹਨਾਂ ਦੀ ਉਹਨਾਂ ਨੂੰ ਪਿੱਛੇ ਬਣਾਇਆ ਦਾ ਫਾਇਦਾ ਕੋਈ ਨਹੀਂ, ਕਿਉਂਕਿ ਉਹਨਾਂ ਨੂੰ ਤਾਂ ਫਿਰ ਉੱਥੇ ਜਾ ਕੇ ਖੜਨਾ ਪਊਗਾ, ਉੱਥੇ ਖੜਦੀਆਂ, ਉੱਥੇ ਫਿਰ ਧੁੱਪੇ ਖੜਦੀਆਂ।
ਹੂੰ ਹੂੰ
ਸੋ ਇਸ ਕਰਕੇ ਥੋੜਾ ਜਿਹਾ ਅੱਗੇ ਕਰਕੇ, ਉਸ ਜਗ੍ਹਾ ਤੋਂ ਦਸ ਕੁ ਫੁੱਟ ਅੱਗੇ ਕਰਕੇ ਅਸੀਂ ਜਿਹੜਾ ਬਣਾ ਰਹੇ ਹਾਂ। ਪਲੱਸ ਨਾਲ ਹੀ ਉਹਨਾਂ ਦੀ ਸੁੱਖ ਸਹੂਲਤ ਵਾਸਤੇ, ਬੱਚਿਆਂ ਦੀ ਸੁੱਖ ਸਹੂਲਤ ਵਾਸਤੇ ਉਹ ਵਾਸ਼ਰੂਮ ਹੈ ਜਿਹੜੇ ਲੇਡੀਜ਼ ਲਈ ਸਭ ਤੋਂ ਦਿੱਕਤ ਦੀ ਪਰੇਸ਼ਾਨੀ ਆਉਂਦੀ ਹੈ, ਲੇਡੀਜ਼ ਲਈ ਅਸੀਂ ਉੱਥੇ ਵਾਸ਼ਰੂਮ ਬਣਾ ਰਹੇ ਹਾਂ। ਇਹ ਸਾਰੀ ਚੀਜ਼ ਹੈ ਜੀ, ਹੋਰ ਇਸ ਤੋਂ ਬਿਨਾਂ ਕੁਝ ਵੀ ਨਹੀਂ ਜੀ ਉੱਥੇ।
ਪਿੰਡ ਵਾਲੇ ਵੈਸੇ ਇਸ ਗੱਲ ਤੋਂ ਸਹਿਮਤ ਨੇ ਕਿ ਸਾਡੇ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਆਮ ਆਦਮੀ ਪਾਰਟੀ ਤੋਂ, ਜਾਂ ਉੱਥੇ ਦੇ ਸਰਪੰਚ ਨੇ ਰਾਜੂ ਜੀ, ਵਧੀਆ ਕੰਮ ਕਰ ਰਹੇ ਨੇ, ਪਰ ਉਹਨਾਂ ਨੇ ਇਹ ਇੱਕ ਨੈਗੇਟਿਵ ਪੁਆਇੰਟ ਉਹਨਾਂ ਦਾ ਇਹ ਆ ਰਿਹਾ ਕਿ ਜਿਹੜਾ ਬੱਸ ਸਟੈਂਡ ਬਣ ਰਿਹਾ, ਅੱਡਾ ਬਣ ਰਿਹਾ ਹੈਗਾ ਬੱਸ ਸਟੈਂਡ ਤੇ, ਉਹ ਜਮਾਂ ਰੋਡ ਤੇ ਬਣਦਾ ਰਿਹਾ, ਵੀ ਕੱਲ ਨੂੰ ਕੋਈ ਇੱਥੇ ਘਟਨਾ ਵਾਪਰਦੀ ਹੈ ਜਾਂ ਕੋਈ ਬੱਚੇ ਦੀ ਲੈ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਲੈ ਕੇ, ਤਾਂ ਫਿਰ ਉਹਦਾ ਜ਼ਿੰਮੇਵਾਰ ਕੀ ਪੰਚਾਇਤ ਹੋਊ?
ਅ, ਭੈਣ ਜੀ, ਬਿਲਕੁਲ ਰੋਡ ਦੇ ਉੱਪਰ ਨਹੀਂ ਬਣ ਰਿਹਾ, ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਹਦੀ ਜਿਹਦੀ ਕੰਸਟਰਕਸ਼ਨ ਆਪਾਂ ਰੋਡ ਦੇ ਉੱਪਰ ਕਰਾਂਗੇ। ਕਾਫੀ ਪਿਛਾਂਹ ਹਟਵਾਂ, ਈਵਨ ਕਿ ਮੇਰੇ ਖਿਆਲ ਨਾਲ ਵੀਹ ਫੁੱਟ ਦੀ ਜਗ੍ਹਾ ਹੋਊਗੀ, ਜੇ ਆਪਾਂ ਮਿਣਤੀ ਮਾਰਾਂਗੇ ਵੀਹ ਫੁੱਟ ਤੋਂ ਵੱਧ ਹੀ ਹੋਊਗੀ ਉਹ, ਵੀਹ ਫੁੱਟ ਪਿਛਾਂਹ ਹਟਵਾਂ।
ਕਿੰਨੀ ਕੁ ਫੁੱਟ ਦੀ ਜਗ੍ਹਾ ਛੱਡ ਕੇ ਬਣਦਾ?
ਈਵਨ ਕਿ ਆਪਾਂ ਹੁਣ ਦੇਖਦੇ ਹਾਂ ਇੱਧਰ ਵੀ ਕਿਤੇ ਵੀ ਦੇਖਾਂਗੇ, ਬਿਲਕੁਲ ਉੱਪਰ ਰੇਹੜੀਆਂ ਲੱਗੀਆਂ ਹੋਈਆਂ ਨੇ। ਮਤਲਬ ਆਪਾਂ ਸਾਡੀ ਕੋਈ ਭਾਵਨਾ ਨਹੀਂ ਹੈ ਅਸੀਂ ਕਿਸੇ ਨੂੰ ਤੰਗ ਕਰਨਾ, ਅਸੀਂ ਤਾਂ ਪਿੰਡ ਦੇ ਲੋਕਾਂ ਦੀ ਸਹੂਲਤ ਲਈ, ਆਪਦੇ ਬੱਚਿਆਂ ਲਈ, ਲੋਕਾਂ ਲਈ ਉਹ ਬਣਾ ਰਹੇ ਹਾਂ। ਅਸੀਂ ਕਿਉਂ ਸੜਕ
ਸੁਖਜੀਤ ਸਰ, ਆਏਂ ਨਹੀਂ ਹੋ ਸਕਦਾ ਸੀ ਜਿਹੜੇ ਪ- ਅਹ ਜਿਹੜਾ ਤੁਸੀਂ ਨਵਾਂ ਬਣਾ ਰਹੇ ਹੋ ਨਾ ਅੱਡਾ, ਉਹਦੇ ਪਿਛਲੇ ਪਾਸੇ ਬਾਥਰੂਮ ਬਣਿਆ ਹੋਇਆ, ਇੱਕ ਆਰਚ ਜਿਹਾ ਬਣਿਆ ਹੋਇਆ ਜੀ, ਕੀ ਉਹਨੂੰ ਢਾਹ ਕੇ ਜਿਹੜੇ ਪਿੱਛੇ ਕਾਫੀ ਜਗ੍ਹਾ ਪਈ ਸੀ, ਕਿ ਲੱਗਦਾ ਨਹੀਂ ਸੀ ਵੀ ਉਸੇ ਅੱਡੇ ਨੂੰ ਦੁਬਾਰਾ ਉਸੇ ਦੇ ਨਾਲ ਹੀ ਜੋੜ ਕੇ ਲੰਬਾ ਬਣਾਇਆ ਜਾ ਸਕਦਾ?
ਬਿਲਕੁਲ ਭੈਣ ਜੀ, ਤੁਹਾਡੀ ਗੱਲ ਠੀਕ ਹੈ, ਪਿੱਛੇ ਜਗ੍ਹਾ ਪਈ ਆ, ਪੁਰਾਣਾ ਆਰਜੀ ਜਾਂ ਖਸਤਾ ਹਾਲਤ ਦਾ ਪਿਆ, ਉਹ ਆਮ ਤੌਰ ਤੇ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਸੀ। ਅਸੀਂ ਵਧੀਆ ਪ੍ਰੋਪਰ ਜਿਹ 'ਚ ਪਾਣੀ ਦਾ ਪ੍ਰਬੰਧ ਹੋਵੇ, ਕੋਈ ਸਾਡੀਆਂ ਮਾਵਾਂ ਭੈਣਾਂ ਨੇ ਜਾਣਾ ਉਹ ਉਹਨੂੰ ਯੂਜ਼ ਕਰ ਸਕਣ, ਹੋਰ ਵੀ ਕੋਈ ਜਾਣ, ਦੁਕਾਨਦਾਰ ਵੀ ਹੈ ਈਵਨ ਉਹ ਵੀ ਯੂਜ਼ ਕਰਦੇ ਨੇ, ਸਾਰਿਆਂ ਦੀ ਜ਼ਿੰਮੇਵਾਰੀ ਤੈਅ ਹੋਊਗੀ ਭਾਈ ਇਹਦੀ ਸਾਫ਼ ਸਫਾਈ ਦਾ ਪ੍ਰਬੰਧ, ਇੱਥੇ ਕੋਈ ਗਲਤ ਅਨਸਰ ਨਾ ਹੋਵੇ, ਇਹਦੀ ਜ਼ਿੰਮੇਵਾਰੀ ਤੁਹਾਡੀ ਹੈ। ਇਸ ਤਰ੍ਹਾਂ ਨਾਲ ਅਸੀਂ ਇਹ ਕਰਨਾ ਚਾਹੁੰਦੇ ਹਾਂ, ਪਰ ਕਾਰਨ ਉਹੀ ਹੈ ਕਿ ਸਾਹਮਣੇ ਘਰ ਨੇ, ਉਹ ਓਹਲਾ ਹੋ ਜਾਂਦਾ ਹੈ, ਮਤਲਬ ਫਿਰ ਉਹਨਾਂ ਉਹਦੇ ਬਣਾਏ ਦਾ ਕੋਈ ਫਾਇਦਾ ਨਹੀਂ। ਜੇ ਬ- ਬੰਦੇ ਸਵਾਰੀ ਨੇ ਆ ਕੇ ਸੜਕ ਤੇ ਹੀ ਖੜਨਾ ਹੈ ਬੱਸ ਦੀ ਫਿਕਰ 'ਚ, ਤੇ ਬੱਸ ਉਹ ਫਿਰ ਧੁੱਪੇ ਖੜਨਾ ਪੈਣਾ। ਉੱਥੇ ਚਾਹੇ ਆਪਾਂ ਕਿੰਨਾ ਮਰਜ਼ੀ ਆਲੀਸ਼ਾਨ ਬਣਾ ਦਈਏ, ਉਹਦਾ ਫਾਇਦਾ ਨਹੀਂ। ਸਾਡਾ ਮੰਤਵ ਸਿਰਫ ਇੰਨਾ ਕੀ ਆ, ਲੋਕਾਂ ਲਈ ਬਣਾਉਣਾ ਸੀ, ਕਿਸੇ ਦੇ ਘਰੇ ਨਹੀਂ ਬਣਾਉਣਾ, ਕਿਸੇ ਦੇ ਉਹ ਨਹੀਂ ਬਣਾਉਣਾ, ਬਸ ਇਹੀ ਕਾਰਨ ਹੈ।
ਇੱਕ ਲਾਸਟ ਸਵਾਲ ਆ ਵੀ ਸੁਖ ਅਹ ਮਤਲਬ ਕਿ ਜਿਹੜੇ ਉੱਥੋਂ ਦੇ ਦਰਸ਼ਨ ਸਿੰਘ ਹੈ ਕਾਮਰੇਡ ਕਾਂਗਰਸ ਪਾਰਟੀ ਤੋਂ, ਉਹ ਇਸ ਚੀਜ਼ ਨੂੰ ਲੈ ਕੇ ਅੜਚਨ ਪਾ ਰਹੇ ਆ ਕਿ ਵੀ ਇੱਥੇ ਨਹੀਂ ਬਣ ਦੇਣਾ, ਉਹਨਾਂ ਦਾ ਕੀ ਮਤਲਬ ਪਤਾ ਲੱਗਿਆ ਤੁਹਾਨੂੰ?
ਪਤਾ ਨਹੀਂ ਮਤਲਬ ਕਿਹੜੀ ਸੋਚ ਨਾਲ ਉਹ ਸਿਆਸਤ ਕਰਦੇ ਨੇ। ਅੱਜ ਤੱਕ ਉਹ ਪਿੰਡ ਦੇ ਸਰਪੰਚ ਵੀ ਨਹੀਂ ਰਹੇ ਨੇ।
ਹੂੰ
ਕੋਈ ਉਹ ਦੋ ਕੰਮ ਸਾਨੂੰ, ਦੋ ਛੱਡੋ ਇੱਕ ਕੰਮ ਗਿਣਾ ਦੇਣਾ, ਅਸੀਂ ਪਿੰਡ ਦੇ ਲੋਕਾਂ ਲਈ ਆਹ ਕਰ ਰਹੇ ਹਾਂ। ਹੁਣ ਕਿੰਨੇ ਕੰਮ ਹੋ ਰਹੇ ਨੇ, ਛੱਪੜਾਂ ਦਾ ਪੱਕਾ ਸਮੱਸਿਆ ਹੋ ਗਈ, ਗਰਾਊਂਡ ਬਣ ਗਏ, ਕੈਮਰੇ ਲੱਗ ਗਏ, ਲਾਈਟਾਂ ਲੱਗ ਗਈਆਂ, ਸੜਕਾਂ ਬਣ ਗਈਆਂ। ਮੈਨੂੰ ਨਹੀਂ ਲੱਗਦਾ ਪਿੰਡ ਦਾ ਕੋਈ ਕੰਮ ਜਿਹੜਾ ਰਹਿ ਗਿਆ। ਹੁਣ ਆਹ ਕੰਮ ਹੈ, ਉਹਨੂੰ ਜਾਤੀਵਾਦਕ ਰੰਗ ਰੰਗ ਦੇ ਕੇ, ਹਾਲਾਂਕਿ ਲੋਕ ਸਾਡੇ ਨਾਲ ਆ, ਲੋਕ ਸਮਝਦੇ ਨੇ ਕਿ ਇਹਦਾ ਇਹਦਾ ਕੀ ਨਫਾ ਨੁਕਸਾਨ ਹੈ। ਸੋ ਮੈਂ ਤਾਂ ਇਹ ਕਹੂੰਗਾ ਵੀ ਆਪਣਾ ਤੁਹਾਨੂੰ ਬੇਨਤੀ ਆ ਹੱਥ ਜੋੜ ਕੇ, ਲੋਕਾਂ ਲਈ ਬਣ ਰਿਹਾ ਤੇ ਇਹਨੂੰ ਬੰਨ ਦਿਓ ਕਿਰਪਾ ਕਰਕੇ, ਨਾ ਇਹ ਚੜਚਨ ਪਾਓ ਜੀ।
ਧੰਨਵਾਦ ਜੀ। ਸੋ ਇਹ ਸਾਡੇ ਨਾਲ ਸੀਗੇ ਸੁਖਜੀਤ ਚੇਅਰਮੈਨ ਢਿੱਲਵਾਂ ਤੋਂ। ਬਾਕੀ ਅਸੀਂ ਦਰਸ਼ਨ ਸਿੰਘ ਜੋ ਕਾਮਰੇਡ ਕਾਂਗਰਸ ਪਾਰਟੀ ਤੋਂ ਕਹਿੰਦੇ ਨੇ ਕਿ ਅੜਚਨ ਬਣ ਰਹੇ ਨੇ ਇਸ ਅੱਡੇ ਨੂੰ ਲੈ ਕੇ, ਉਹਨਾਂ ਦਾ ਵੀ ਪੱਖ ਲੈ ਕੇ ਆਵਾਂਗੇ ਤੇ
ਸਰ, ਅੱਜ ਨਾ ਤੁਹਾਡੇ ਪਿੰਡ ਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਬੱਸ ਅੱਡੇ ਨੂੰ ਲੈ ਕੇ, ਜਿਸ ਦੇ ਵਿੱਚ ਤੁਹਾਡਾ ਨਾਮ ਬੋਲਿਆ ਜਾਂਦਾ ਕਿ ਦਰਸ਼ਨ ਸਿੰਘ ਕਾਂਗਰਸ ਪਾਰਟੀ ਤੋਂ ਕਾਮਰੇਡ ਜਿਹੜੇ ਹੈਗੇ ਆ, ਉਹ ਬੱਸ ਅੱਡਾ, ਹਾਂਜੀ, ਵੀ ਉਹ ਅੱਡਾ ਬੰਨ ਨਹੀਂ ਦੇ ਰਹੇ।
ਹਾਂਜੀ, ਹਲਕਾ ਇੰਚਾਰਜ। ਹਾਂਜੀ
ਵੀ ਅਸੀਂ ਤੁਹਾਡੇ ਤੋਂ ਇਹੀ ਜਾਣਕਾਰੀ ਲੈਣੀ ਆ ਵੀ ਕੀ ਗੱਲ ਹੈਗੀ ਹੈ, ਕੀ ਮਸਲਾ ਹੈਗਾ ਉਸ ਅੱਡੇ।
ਹਾਂਜੀ। ਨਹੀਂ ਭੈਣ ਜੀ, ਮੈਂ ਮੈਂ ਤਾਂ ਨਾ ਉਹ ਜਾ ਰਿਹਾ ਸੀ ਕੋਟਕਪੂਰੇ ਨੂੰ ਤੇ ਮੈਂ ਉੱਥੇ ਖੜ ਗਿਆ, ਦੇਖਿਆ ਪਿਛਲੇ ਪਾਸੇ ਅੱਡਾ ਸਰਦਾਰ ਸਾਧੂ ਸਿੰਘ ਐਮਪੀ ਸੀਗੇ, ਉਹਨਾਂ ਨੇ ਗ੍ਰਾਂਟ ਦਿੱਤੀ ਤੇ ਉਹ ਅੱਡਾ ਬਣਿਆ।
ਹੂੰ। ਜੀ।
ਉਹਦੇ ਮੂਹਰੇ ਹੀ ਹੁਣ ਅੱਡਾ ਬਣਾ ਰਹੇ ਹੈਗੇ ਆ, ਪੰਚਾਇਤ ਵੱਲੋਂ ਬਣਾਇਆ ਜਾ ਰਿਹਾ ਹੈ ਉਸ ਬਿਲਡਿੰਗ ਦੇ ਮੂਹਰੇ ਹੀ,
ਜੀ ਜੀ। ਹੂੰ।
ਜਿਹੜਾ ਕਿ ਜਮਾਂ ਸੜਕ ਦੇ ਨੇੜੇ ਹੈ।
ਜੀ।
ਮੈਂ ਉਹਨਾਂ ਨੂੰ ਰਾਏ ਦਿੱਤੀ ਸੀਗੀ ਵੀ ਇਹ ਸੜਕ ਜਿਹੜਾ ਅੱਡਾ ਬਣਾ ਰਹੇ ਤੁਸੀਂ, ਪਿੱਛੇ ਬਣਾਉਣਾ ਚਾਹੀਦਾ, ਜਿਹੜੇ ਜੇ ਤੁਸੀਂ ਕੁਝ ਕਰਨਾ ਕੰਮ ਕਰਨਾ ਚੰਗੀ ਗੱਲ ਹੈ ਇਹ, ਤਾਂ ਜਿਹੜਾ ਪਿੱਛੇ ਖੁੱਲ੍ਹਾ ਥਾਂ ਪਿਆ ਹੈਗਾ ਤੇ ਉਹਦੇ ਉੱਥੇ ਬਣਾਉਣਾ ਚਾਹੀਦਾ ਹੈਗਾ।
ਹੂੰ। ਹੂੰ ਹੂੰ। ਹੂੰ। ਮਤਲਬ ਕਿ ਤੁਸੀਂ ਕਹਿ ਰਹੇ ਹੋ ਵੀ ਮੇਨ ਮੇਨ ਰੋਡ ਤੇ ਨਹੀਂ ਜੀ।
ਤੇ ਉਹ ਕਹਿੰਦੇ ਜੀ ਸਾਨੂੰ ਤਾਂ ਪੰਚਾਇਤ ਨੇ ਕਿਹਾ ਕਿ ਇੱਥੇ ਬਣਾਉਣਾ ਹੈ। ਮੈਂ ਕਿਹਾ ਚਲੋ ਠੀਕ ਆ, ਤੁਸੀਂ ਇੱਥੇ ਬਣਾਉਣਾ ਭਾਈ ਇੱਥੇ ਬਣਾ ਲਓ, ਪਰ ਇੱਥੇ ਨਾ ਜਦੋਂ ਕੋਈ ਗੱਡੀ ਕਰਾਸ, ਸਵਾਰੀਆਂ ਖੜੀਆਂ ਹੋਣਗੀਆਂ ਤੇ ਕ੍ਰਾਸਿੰਗ ਹੋਊਗੀ, ਕੋਈ ਗੱਡੀ ਕ੍ਰਾਸ ਕਰੂਗੀ, ਕਿਸੇ ਬੰਦੇ ਦੇ ਵਿੱਚ ਵੱਜ ਸਕਦੀ, ਐਕਸੀਡੈਂਟ ਹੋ ਜਾਊਗਾ, ਤੇ ਤੁਸੀਂ ਪਿੱਛੇ ਬਣਾ ਲਓ, ਜਗ੍ਹਾ ਪਿੱਛੇ ਪਈ ਆ ਵਾਧੂ।
ਹੂੰ। ਜੀ। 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 ਇਸੇ ਮੁੱਦੇ
ਤੇ ਅੱਜ ਪਿੰਡ ਦੇ ਲੋਕ ਵੀ ਇਕੱਠੇ ਹੋਏ, ਉਹਨਾਂ ਲੋਕਾਂ ਨੇ ਵੀ ਕਿਹਾ ਵੀ ਸੜਕ ਤੇ ਅੱਡਾ ਨਹੀਂ ਬਣਾਉਣਾ ਚਾਹੀਦਾ ਗਾ।
ਜੀ।
ਪਹਿਲੀ ਗੱਲ ਤਾਂ ਜਦੋਂ ਪਹਿਲਾਂ ਬੱਸ ਅੱਡਾ ਬਣਿਆ ਵਾ
ਜੀ।
ਖੱਬੇ ਪਾਸੇ, ਜੇ ਬਠਿੰਡੇ ਵਾਲੇ ਪਾਸੇ ਆਈਏ ਤਾਂ ਖੱਬੇ ਪਾਸੇ ਬਣਿਆ ਵਾ, ਸਰਦਾਰ ਸਾਧੂ ਸਿੰਘ ਜੀ ਐਮਪੀ ਸੀ, ਉਹਨਾਂ ਨੇ ਬਣਾਇਆ ਸੀਗਾ ਉਹਦੀ ਫੰਡ ਦੇ ਨਾਲ।
ਬਿਲਕੁਲ। ਜੀ।
ਤੇ ਜਿਹੜਾ ਸੱਜੇ ਪਾਸੇ ਆ ਬਠਿੰਡੇ ਨੂੰ ਕੋਈ ਸਵਾਰੀਆਂ ਜਾਣੀਆਂ, ਬਠਿੰਡਾ ਭੱਜਾ ਕਰਨ ਬਰਗਾੜੀ ਫਰੀਦਕੋਟ ਉਧਰ ਨੂੰ ਜਾਣੀਆਂ ਹੈ, ਉਹਦੇ ਤੇ ਕੋਈ ਅੱਡਾ ਨਹੀਂ ਬਣਿਆ ਵੀ ਉਸ ਪਾਸੇ ਬਣਾ ਦਿਓ।
ਹੂੰ। ਹੂੰ। ਜੀ।
ਪੰਚਾਇਤ ਵੀ ਜਿਹੜੀ ਹੈਗੀ ਢਿੱਲਵਾਂ ਕਲਾਂ ਦੀ ਪੰਚਾਇਤ ਵੱਖਰੀ ਹੈ, ਗੁਰੂ ਤੇਗ ਬਹਾਦਰ ਨਗਰ ਦੀ ਪੰਚਾਇਤ ਵੱਖਰੀ ਹੈ।
ਜੀ। ਜਿਹੜਾ ਇਹ ਅੱਡਾ ਬਣਾਇਆ ਜਾ ਰਿਹਾ ਏ, ਇਹ ਕਿਹੜੀ ਪੰਚਾਇਤ ਵੱਲੋਂ ਬਣਾਇਆ ਜਾ ਰਿਹਾ ਜਿਹੜੀ ਮਤਲਬ?
ਜੀ ਇਹ ਬਣਾਇਆ ਜਾ ਰਿਹਾ ਗੁਰੂ ਤੇਗ ਢਿੱਲਵਾਂ ਕਲਾਂ ਦੀ ਪੰਚਾਇਤ ਵੱਲੋਂ ਗੁਰੂ ਤੇਗ ਬਹਾਦਰ ਦੀ ਨਗਰ ਦੀ ਹਦੂਦ ਵਿੱਚ।
ਅੱਛਾ, ਉਹ ਦੂਜੇ ਪਾਸੇ ਬਣਾਇਆ ਜਾ ਰਿਹਾ ਗੁਰੂ ਤੇਗ ਬਹਾਦਰ।
ਦੂਸਰੇ ਪਾਸੇ ਪਰ ਬਣਾਇਆ ਜਾ ਰਿਹਾ ਹੈ।
ਜੀ, ਤੇ ਜਿਹੜੇ ਫਿਰ ਇੱਧਰਲੇ ਸਰਪੰਚ ਹੈ, ਗੁਰੂ ਤੇਗ ਬਹਾਦਰ ਵਾਲੇ ਇੱਧਰਲੇ ਸਰਪੰਚ ਆ, ਉਹਨਾਂ ਨੇ ਤਾਂ ਨਹੀਂ?
ਹਾਂਜੀ, ਨਹੀਂ, ਉਹਨਾਂ ਨੇ ਵੀ ਕਿਹਾ ਸੀਗਾ, ਉਹ ਕਹਿੰਦੇ ਨਹੀਂ ਅਸੀਂ ਤੇ ਇੱਥੇ ਹੀ ਬਣਾਉਣਾ ਹੈ।
ਮਤਲਬ ਕਿ ਇਹ ਦੋਨੇ ਸਰਪੰਚਾਂ ਨੇ ਰਲ ਮਿਲ ਕੇ ਬਣਾਇਆ ਇਹ ਅੱਡਾ?
ਨਹੀਂ ਜੀ, ਨਹੀਂ ਨਹੀਂ, ਜਿਹੜਾ ਗੁਰੂ ਤੇਗ ਬਹਾਦਰ ਨਗਰ ਵਾਲਾ ਸਰਪੰਚ ਸੀਗਾ, ਜੋ ਮੈਨੂੰ ਜਾਣਕਾਰੀ ਮਿਲੀ ਆ, ਉਹ ਕਹਿੰਦੇ ਵੀ ਇੱਥੇ ਨਾ ਬਣਾਓ, ਤੁਸੀਂ ਪਰਲੇ ਪਾਸੇ ਬਣਾਓ ਅੱਡਾ, ਉਧਰ ਲੋੜ ਹੈ, ਇੱਧਰ ਤਾਂ ਲੋੜ ਹੈ ਹੀ ਹੈ ਹੀ ਨਹੀਂ, ਕਿਉਂਕਿ ਇੱਧਰ ਤਾਂ ਅੱਡਾ ਪਹਿਲਾਂ ਬਣਿਆ ਹੋਇਆ ਹੈਗਾ।
ਹਾਂਜੀ। ਜੀ। ਜੀ ਜੀ।
ਤੇ ਦੂਜੇ ਪਾਸੇ ਲੋੜ ਹੈ ਸੱਜੇ ਪਾਸੇ।
ਜੀ, ਇੱਕ ਗੱਲ ਹੋਰ ਇੱਕ ਗੱਲ ਹੋਰ ਧਿਆਨ ਦੇ ਵਿੱਚ ਆਈ ਆ, ਜਿੱਦਾਂ ਸੁਖਜੀਤ ਚੇਅਰਮੈਨ ਦੇ ਨਾਲ ਗੱਲਬਾਤ ਕੀਤੀ ਸੀ ਅਸੀਂ, ਉਹਨਾਂ ਨੇ ਕਿਹਾ ਵੀ ਜਿਹੜਾ ਅੱਡਾ ਤੁਸੀਂ ਕਹਿ ਰਹੇ ਹੋ ਵੀ ਫਿਲਹਾਲ ਉੱਥੇ ਬਣਿਆ ਹੋਇਆ, ਵੀ ਦੋ ਤਿੰਨ ਸਾਲ ਹੋ ਗਏ ਉਹਨੂੰ ਬਣੇ ਨੂੰ, ਕਹਿੰਦੇ ਉਹ ਵੀ ਸਵਾਰੀਆਂ ਦੇ ਬੈਠਣ ਯੋਗ ਹੈ ਨੀ ਗਾ, ਵੀ ਉੱਥੇ ਸਾਰਾ ਦਿਨ ਵੀ ਬੰਦੇ ਬੈਠੇ ਰਹਿੰਦੇ ਆ, ਤਾਸ਼ ਪੱਤਾ ਖੇਡੀ ਜਾਂਦੇ ਰਹਿੰਦੇ ਆ, ਥੋੜ੍ਹਾ ਜਿਹਾ ਪਿੱਛੇ ਹਟਵਾਂ ਰਹਿ ਜਾਂਦਾ, ਮਤਲਬ ਕਿ ਵੀ ਸਵਾਰੀ ਨੂੰ ਪਤਾ ਨਹੀਂ ਲੱਗਦਾ, ਬੱਸ ਆਉਂਦੀ ਨਹੀਂ ਦਿਸਦੀ ਹੈਗੀ, ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਵੀਹ ਫੁੱਟ ਦੀ ਜਗ੍ਹਾ ਛੱਡ ਕੇ ਜਿਹੜਾ ਹੈਗਾ ਅਸੀਂ ਅੱਡਾ ਬਣਾਉਣ ਜਾ ਰਹੇ ਹਾਂ।
ਇਸ ਕਰਕੇ ਉਹਨਾਂ ਨੇ ਹਾਂਜੀ ਹਾਂਜੀ, ਹਾਂਜੀ ਹਾਂਜੀ, ਨਹੀਂ ਭੈਣ ਜੀ, ਬਹੁਤ ਨਾ ਸੜਕ ਦੇ ਨੇੜੇ ਹੈ, ਤੁਸੀਂ ਦੇਖ ਸਕਦੇ ਹੋ।
ਹੂੰ।
ਪਰ ਸੁਖਜੀਤ ਸਿੰਘ ਜਿਹੜਾ ਚੇਅਰਮੈਨ ਹੈ, ਉਹਨੂੰ ਐ ਪੁੱਛ ਲਓ ਵੀ ਜਿਹੜੀ ਤੁਹਾਡੀ ਤੇਰੇ ਚਾਚੇ ਦੀ ਚੱਕੀ ਲੱਗੀ ਹੈ ਸਿਵੀਆਂ ਵਾਲੇ ਮੋੜ ਤੇ, ਉੱਥੇ ਬੱਸ ਸਟੈਂਡ ਬਣਾਇਆ ਸੀ, ਬਣਿਆ ਸੀਗਾ ਪੰਚਾਇਤ ਦਾ, ਸਰਦਾਰ ਬਲਵੰਤ ਸਿੰਘ ਸਰਪੰਚ ਵੱਲੋਂ ਬਣਾਇਆ ਗਿਆ ਸੀਗਾ।
ਜੀ, ਜੀ, ਜੀ।
ਇਹਨਾਂ ਨੇ ਉਹ ਢਾਹ ਕੇ ਉਹ ਖੁਰਦ-ਬੁਰਦ ਕਰ ਦਿੱਤਾ।
ਅੱਛਾ।
ਸਿਵੀਆਂ ਵਾਲੇ ਮੋੜ ਤੋਂ, ਜਿੱਥੇ ਇਹਨਾਂ ਦਾ ਘਰ ਆ ਸੁਖਜੀਤ ਦਾ ਸਾਹਮਣੇ,
ਅੱਛਾ। ਜੀ ਜੀ।
ਉੱਥੇ ਉੱਥੇ ਵੀ ਸਵਾਰੀਆਂ ਖੜਦੀਆਂ, ਉੱਥੇ ਅੱਡੇ ਦੀ ਲੋੜ ਨਹੀਂ?
ਹਾਂ। ਹੂੰ।
ਉੱਥੇ ਵੀ ਤਾਂ ਅੱਡੇ ਦੀ ਲੋੜ ਹੈ ਨਾ ਸਿਵੀਆਂ ਵਾਲੇ ਮੋੜ ਤੇ, ਜਿਹੜੀਆਂ ਕੋਟਕਪੂਰੇ ਨੂੰ ਜਾਂ ਇੱਧਰ ਨੂੰ ਜਾਂਦੀਆਂ ਸਵਾਰੀਆਂ।
ਬਿਲਕੁਲ ਜੀ ਬਿਲਕੁਲ। ਅੱਛਾ ਜੀ, ਉੱਥੇ ਪਹਿਲਾਂ ਹੋਇਆ, ਪਹਿਲਾਂ ਬਣਿਆ ਹੋਇਆ ਸੀਗਾ ਤੇ ਉਹ ਖੁਰਦ ਬੁਰਦ ਕਰ
ਇਹਨਾਂ ਨੇ ਐਵੇਂ ਹਾਂਜੀ ਪਹਿਲਾਂ ਬਣਿਆ ਸੀ, ਉਹਨੂੰ ਖੁਰਦ-ਬੁਰਦ ਕਰ ਦਿੱਤਾ ਇਹਨਾਂ ਨੇ ਢਾਹ ਕੇ ਇਹਨਾਂ ਨੇ
ਅੱਛਾ, ਉਹ ਜਮਾਂ ਹੀ ਚੱਕਤਾ ਜੀ ਉੱਥੋਂ?
ਜਮਾਂ ਚੱਕਤਾ ਜੀ, ਕਿਉਂਕਿ ਇਹਨਾਂ ਦੀ ਉਹਦੇ ਮੂਹਰੇ ਚੱਕੀ ਆਉਂਦੀ ਸੀਗੀ, ਇਹਨਾਂ ਦੀਆਂ ਦੁਕਾਨਾਂ ਪਾਈਆਂ ਵੀਆਂ ਐ,
ਅੱਛਾ। ਹੂੰ।
ਉਹ ਦੁਕਾਨਾਂ ਦੇ ਮੂਹਰੋਂ ਆਪਦੇ ਉਹ ਅੱਡਾ ਚੱਕਤਾ ਇਹਨਾਂ ਨੇ, ਢਾਹ ਤਾ।
ਦਰਸ਼ਨ ਸਰ, ਹੁਣ ਤੁਹਾਨੂੰ ਸਿਰਫ ਇਹੀ ਮਤਲਬ ਕਿ ਇਸ ਚੀਜ਼ ਦਾ ਹੀ ਹੈਗਾ ਕਿ ਵੀ ਜਿਹੜਾ ਅੱਡਾ ਬਣ ਜਾ ਰਿਹਾ ਇਹ ਜਮਾਂ ਮੇਨ ਰੋਡ ਤੇ ਬਣ ਜਾ ਰਿਹਾ, ਵੀ ਇਹਨੂੰ ਪਿੱਛੇ ਹਟਾ ਕੇ ਬਣਾਇਆ ਜਾਵੇ।
ਇਹ ਬਹੁਤ ਸੜਕ ਦੇ ਨੇੜੇ ਬਣ ਜਾ ਰਿਹਾ। ਮੇਰੀ ਇੱਕੋ ਹੀ ਰਾਏ ਸੀ ਕਿ ਇਹਨੂੰ ਪਿੱਛੇ ਜਿਹੜੀ ਸੁਸਾਇਟੀ ਵਾਲੀ ਸੜਕ ਹੈ ਉਹ ਤੇ ਬਣਾਇਆ ਜਾਵੇ, ਤਾਂ ਕਿ ਜਿਹੜੀਆਂ ਕੁੜੀਆਂ ਤੜਕੇ ਸੁਬਾਹ ਜਾਂਦੀਆਂ ਜਾਂ ਲੇਡੀ ਜਾਂਦੀ ਹੈ, ਉਹ ਉਸ ਅੱਡੇ ਵਿੱਚ ਖੜ ਜਾਣ, ਪਰਲੇ ਪਾਸੇ ਖੜ ਜਾਣ ਤੇ ਖੁੱਲੇ ਥਾਂ ਤੇ ਖੜ ਜਾਣ ਜੀ।
ਹੂੰ। ਹੂੰ। ਜੀ, ਧੰਨਵਾਦ।
ਮੇਰੀ ਰਾਏ ਤਾਂ ਇਹੀ ਸੀ ਬਸ।
ਜੀ ਜੀ, ਧੰਨਵਾਦ ਦਰਸ਼ਨ ਸਾਹਿਬ, ਤੁਸੀਂ ਟਾਈਮ ਦਿੱਤਾ। ਬਾਕੀ ਤੁਸੀਂ ਮੈਨੂੰ ਇੱਕ ਵਾਰੀ ਫੇਰ ਦੱਸ ਦਿਓ ਵੀ ਅਸੀਂ ਤੁਹਾਡਾ ਆਹੀ ਪੱਖ ਚਲਾ ਲਈਏ ਕਿ ਕੱਲ੍ਹ ਨੂੰ ਤੁਹਾਡੇ ਕੋਲੇ ਆ ਕੇ ਆਪਾਂ ਕੈਮਰੇ ਤੇ ਵੀਡੀਓ ਬਣਾ ਲਈਏ ਜਿੱਦਾਂ?
ਨਹੀਂ ਨਹੀਂ, ਇਹੀ ਇਹੀ ਲਾ ਦਿਓ ਵੀ ਮੇਰੀ ਰਾਏ ਇਹ ਸੀ ਵੀ ਖੁੱਲੇ ਥਾਂ ਤੇ ਬਣਾ ਦਿਓ, ਸੁਸਾਇਟੀ ਵਾਲੀ ਕੰਧ ਤੇ ਜਿੱਧਰ ਸੁਸਾਇਟੀ ਦਾ ਗੇਟ ਹੈ ਉਸ ਪਾਸੇ ਖੁੱਲੀ ਥਾਂ ਝੁੱਗੀਆਂ ਸੀ ਦੋ ਪਾਈਆਂ ਦੀਆਂ, ਦੁਕਾਨਾਂ ਲਾਉਂਦੀ ਬੰਦੇ ਆਂਡਿਆਂ ਵਾਲੀਆਂ ਰੇਹੜੀਆਂ ਦੀਆਂ, ਉਹ ਸਾਫ਼ ਕਰ ਦਿੱਤੀਆਂ। ਉੱਥੇ ਅੱਡਾ ਬਣਾਇਆ ਜਾਵੇ ਖੁੱਲੇ ਥਾਂ ਤੇ, ਇੱਥੇ ਸੜਕ ਦੇ ਨੇੜੇ ਨਾ ਬਣਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਐਕਸੀਡੈਂਟ ਨਾ ਹੋ ਸਕੇ।
ਜੀ ਜੀ, ਧੰਨਵਾਦ।
ਬਸ ਇਹਨਾਂ ਮੇਰੇ ਵਰਸ਼ਨ ਜੀ।
ਓਕੇ, ਧੰਨਵਾਦ ਜੀ।